ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਕੀ ਹਾਲ ਚਾਲ ਆ ਸਾਰੇ ਵੀਰ ਭਰਾਵਾਂ ਦਾ? ਆਓ welcome ਆ ਵੀਰੇ ਤੁਹਾਡਾ Moga_pigeon ਦੇ ਵਿੱਚ। ਸੋ ਆਜੋ ਆਪਣੇ ਵੱਡੇ ਜੋੜੇ ਤੇ ਪੱਠਿਆਂ ਦੇ ਤੁਹਾਨੂੰ ਸ਼ੌਂਕ ਕਰਾਉਂਦੇ ਆ। ਆਪਣੇ ਕੋਲੇ ਬਾਈ ਸੰਨੀ ਗਿੱਲ ਵਾਲੀ ਨਸਲ ਵੀ ਆ, ਉਸਤਾਦ ਜੀ ਆਪਣੇ ਆ ਕੇ। ਤੇ ਆਹ ਰਹੇ ਆਪਣੇ ਵੱਡੇ ਕਬੂਤਰ, ਤੇ ਆਹ ਬੈਠੇ ਉਸਤਾਦ ਸੰਨੀ ਗਿੱਲ ਵਾਲੇ ਕਬੂਤਰ ਆਪਣੇ ਕੋਲੇ, ਆਂਡਿਆਂ ਤੇ ਬੈਠੇ ਕਬੂਤਰ ਹੁਣ, ਤੇ ਤੁਹਾਨੂੰ ਇੱਕ ਇੱਕ ਕਰਕੇ ਸ਼ੌਂਕ ਕਰਾਵਾਂਗੇ। ਸੋ ਆਹ ਬਾਈ ਸੰਨੀ ਗਿੱਲ ਵਾਲੇ ਕੱਕੇ ਰੱਤੇ ਬਾਈ ਦੇ ਘਰੋਂ ਲਿਆਂਦੇ ਆਪਾਂ। ਅੱਖ ਵੇਖੋ ਕਬੂਤਰ ਦੀ, ਅੱਖ ਚੈੱਕ ਕਰੋ, ਕੁਆਲਿਟੀ ਕਿੱਡੀ ਵਧੀਆ ਕਬੂਤਰ ਦੀ। ਇਹ ਪਹਿਲਾਂ ਹੀ ਦੱਸ ਦਿੰਦੇ ਵੀਰੇ, ਵੀਡੀਓ ਸ਼ੌਂਕ ਲਈ ਆ, ਕੋਈ ਕਬੂਤਰ ਸੇਲ ਨਹੀਂ ਇਹਨਾਂ ਦੇ ਵਿੱਚੋਂ। ਤੇ ਆਹ ਬਾਈ ਦੀ ਕਬੂਤਰੀ ਮੋਟਰਸਾਈਕਲ ਜਿੱਤੀ ਸੀ, ਤੇ ਇਹ ਵੀ ਆਪਾਂ ਨੂੰ ਬਾਈ ਨੇ ਦੇਤੀ ਸੀ ਬੱਚਿਆਂ ਕਢਾਉਣ ਨੂੰ। ਇਹ ਵੀਰੇ ਬਰੜੀ ਕਬੂਤਰੀ ਆ, ਚਿੱਟੀ ਕਾਲੀ ਅੱਖ ਦੀ ਕਬੂਤਰੀ ਆ, ਤੇ ਬਹੁਤ ਚੰਗੀ ਕਬੂਤਰੀ ਆ ਬਾਈ। ਇਹ ਵੀ ਬਾਈ ਸੰਨੀ ਗਿੱਲ ਦੀ ਬਰੀਡ ਆ। ਸੋ ਪੱਲਿਆਂ ਦਾ ਸ਼ੌਂਕ ਕਰ ਲਓ ਤੁਸੀਂ ਸਾਰੇ ਜਾਣੇ। ਤੇ ਆਹ ਪੰਜੇ ਆ ਬਾਈ ਇਹਦੇ ਪੂਰੇ ਗੁਲਾਬੀ। ਤੇ ਇੱਕ ਹੋਰ ਕਬੂਤਰ ਆ, ਡੱਬਾ ਕਬੂਤਰ ਬਾਈ। ਹੁਣ ਬਈ ਹੌਲੀ ਹੌਲੀ ਕਬੂਤਰ ਆਪਾਂ ਬੱਚਿਆਂ ਦੇ ਲਾਉਣੇ ਆ।
ਇੱਕ ਹੋਰ
ਕਈਆਂ ਨੇ ਆਂਡੇ ਲਏ ਹੋਏ ਤੇ ਕਈਆਂ ਲੈਣੇ। ਇੱਕ ਆਹ ਬਾਈ ਦਾ ਕਬੂਤਰ, ਇਹ ਵੀ ਬਰੜਾ ਵੀਰੇ, ਡੱਬਾ ਕਬੂਤਰ, ਕਾਲੀ ਤੇ ਖੱਟੀ ਅੱਖ ਦਾ।
ਕਾਲੀ ਪੁੱਛੀ ਵਾਲਾ।
ਇਹ ਵੀ ਬਾਈ ਸੰਨੀ ਗਿੱਲ ਵਾਲੇ ਦਾ। ਤੇ ਉਹ ਕਬੂਤਰ ਆਪਣੇ ਘਰ ਦੇ ਹੀ ਆ। ਤੇ ਆਹ ਹੈਗੇ ਆਪਣੇ ਨੀਲੇ ਮਖਿਆਲੇ, ਇਹ ਜੋੜਾ ਲਾਉਣ ਲਈ ਰੱਖੇ ਹੋਏ ਆ। ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਕਬੂਤਰ, ਆਹ ਆਪਣਾ ਸ਼ਾਹ ਕਬੂਤਰ ਘਰ ਦਾ ਪੱਠਾ ਕਢਾਇਆ। ਇਸ ਪਹਿਲੀ ਉਡਾਈ ਦੇ ਸੱਤ ਘੰਟੇ ਤੇ ਗਏ, ਫਿਰ ਆਪਾਂ ਇਹ ਰੋਕ ਲਿਆ ਕਬੂਤਰ, ਇਹ ਬੱਚਿਆਂ ਦੇ ਲਾਵਾਂਗੇ ਹੁਣ। ਸ਼ਾਹ ਪਿਓਰ। ਤੇ ਇੱਕ ਆ ਵੀ ਚੀਨਾ ਕਬੂਤਰ ਬਾਈ ਸੰਨੀ ਗਿੱਲ ਵਾਲਾ, ਵੱਡਾ ਕਬੂਤਰ ਬਾਈ ਦਾ। ਇਹ ਵੀ ਆਪਾਂ ਨੂੰ ਬਾਈ ਨੇ ਦਿੱਤਾ ਸੀ ਬੱਚੇ ਕਢਾਉਣ ਨੂੰ, ਚਿੱਟੀਆਂ ਅੱਖਾਂ ਦਾ, ਤੇ ਬੜੀ ਲੈਂਥ ਲੁੰਥ ਦੇਖ ਲਓ ਕਬੂਤਰ ਦੀ ਕਿੱਡੀ। ਪੱਲਿਆਂ ਦਾ ਸ਼ੌਂਕ ਕਰੋ, ਝਾੜੇ ਪਏ ਹੋਏ ਆ ਕਬੂਤਰ, ਬਾਕੀ ਵੱਡੇ ਕਬੂਤਰ ਆ ਸਾਰੇ। ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੇ, ਤੇ ਚੈਨਲ ਨੂੰ ਆਪਣੇ ਨੂੰ ਕਰ ਲਿਓ ਸਬਸਕ੍ਰਾਈਬ। ਤੇ ਆਹ ਵੀਰੇ ਦਾੜੀ ਵਾਲੇ ਕਬੂਤਰ ਆਪਣੇ।
ਕਿੱਦਾਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ ਬਾਈ। ਬਾਕੀ ਚੈਨਲ ਨੂੰ ਕਰ ਲਿਓ ਆਪਣੇ ਸਬਸਕ੍ਰਾਈਬ। ਤੇ ਸੇਲ ਆ ਤੇ ਵੀਰੇ ਕੋਈ ਕਬੂਤਰ ਨਹੀਂਗਾ, ਸਾਰੇ ਆਪਣੇ ਘਰ ਦੇ ਕਬੂਤਰ ਆ। ਸ਼ੌਂਕ ਆਪਾਂ ਕਰਦੇ ਬਾਜ਼ੀਆਂ ਦਾ, ਸੇਲ ਹੈ ਨਹੀਂ ਇਹਨਾਂ 'ਚ ਕੋਈ। ਇਹ ਵੀਡੀਓ ਤੁਹਾਡੇ ਸ਼ੌਂਕ ਲਈ ਆ ਬਸ। ਤੇ ਇੱਕ ਆ ਲਾਲ ਚੀਨਾ ਕਬੂਤਰ ਆਪਣਾ, ਇਹਦਾ ਪੱਠਾ ਵੀਰੇ ਪਿਛਲੀ ਵਾਰੀ ਜਿੱਤਿਆ ਸੀ ਆਪਣੇ ਕੋਲੇ, ਤੇ ਇਹਦੀ ਹੁਣ ਮਾਦੀ ਮਰ ਚੁੱਕੀ ਸੀ, ਤੇ ਹੁਣ ਇਹਦਾ ਦੁਬਾਰੇ ਜੋੜਾ ਲਾਵਾਂਗੇ। ਬਹੁਤ ਜ਼ੋਰ ਮਾਰਦੇ ਇਸ ਕਬੂਤਰ ਦੇ ਬੱਚੇ, ਬਹੁਤ ਚੰਗਾ ਕਬੂਤਰ ਆ ਇਹ ਬਈ। ਬਾਕੀ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬਾਕੀ ਵੀਡੀਓ ਤੁਹਾਨੂੰ ਆਉਣ ਵਾਲੀਆਂ ਮਿਲ ਸਕਣ। ਸੋ ਵੀਡੀਓ ਵੇਖਣ ਲਈ ਧੰਨਵਾਦ।